ਆਮਦਾਸ ਇਹ 29 ਤਰੀਕ ਦੀ ਗੱਲ ਹੈ ਕਿ ਛੱਟ ਪੂਜਾ ਤੋਂ ਇੱਕ ਦਿਨ ਬਾਅਦ ਦੀ ਸਾਨੂੰ ਇੱਕ ਇਤਲਾਹ ਮਿਲੀ ਕਿ ਇੱਕ ਬਾਡੀ ਅਣਪਛਾਤੀ ਬਾਡੀ ਪਈ ਸੀ ਉੱਥੇ ਖੇਤਾਂ ਦੇ ਵਿੱਚ ਇੱਕ ਬੇੜਾ ਨੇ ਦੇ ਵਿੱਚ ਲਕੋ ਕੇ ਸਿੱਟੀ ਹੋਈ ਸੀ ਇਹਨੂੰ ਉੱਤੇ ਕਾਫੀ ਚਾਕੂ ਦੇ ਨਿਸ਼ਾਨ ਸੀਗੇ ਤੇ ਉਹਨੂੰ ਕੇਬਲ ਨਾਲ ਲਪੇਟ ਕੇ ਇੱਕ ਛੋਟੇ ਟੱਬ ਦੇ ਇਹਦੇ ਵਿੱਚ ਇਕੱਠੇ ਜੇ ਕਰਕੇ ਸਿੱਟੀ ਹੋਈ ਸੀ ਪਹਿਲਾਂ ਪੁਲਿਸ ਦਾ ਮੇਨ ਕੰਮ ਤਾਂ ਸੀਗਾ ਉਹਨੂੰ ਆਇਡੈਂਟੀਫਾਈ ਕਰਨਾ ਇਹਦੀ ਬੋਡੀ ਹੈਗੀ ਹੈ ਉਹ ਬੜੀ ਮਿਹਨਤ ਕਰਕੇ ਸਾਡੇ ਐਸ ਐਚ ਓਜ਼ ਤੇ ਅੰਡਰ ਦੀ ਅਵੇਲ ਗਾਈਡੈਂਸ ਆਫ ਏ ਡੀ ਸੀ ਪੀ 1 ਸਮੀਰ ਵਰਮਾ ਇਹਨਾਂ ਨੇ ਉਹਨੂੰ ਆਇਡੈਂਟੀਫਾਈ ਕੀਤਾ ਔਰ ਕਾਫੀ ਜਲਦੀ ਆਇਡੈਂਟੀਫਾਈ ਕਰਕੇ ਉਹਦਾ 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 ਨਿਕਲਿਆ ਕਿ ਉਹ ਸੂਰਜ ਕੁਮਾਰ ਉਰਫ ਮਨੀਸ਼ ਸੀਗਾ ਫਿਰ ਅੱਗੇ ਤਰਤੀਸ ਚਲਦੇ ਹੋਏ ਉਹਦਾ ਫਿਰ ਪਤਾ ਲੱਗਿਆ ਕਿ ਇਹਦੀ ਕੁਝ ਦੇਰ ਤੋਂ ਇਹਦਾ ਨਿਰੰਜਨ ਯਾਦਵ ਦੇ ਨਾਮ ਦੇ ਨਾਲ ਥੋੜਾ ਉਹਦੇ ਨਾਲ ਇਹਦੀ ਲੜਾਈ ਚੱਲ ਰਹੀ ਸੀ ਪਰ ਉਤੋਂ ਕਲੀਅਰ ਕਰਦੇ ਹੋਏ ਸਾਰੀ ਗੱਲ ਇਹ ਕਲੀਅਰ ਹੋਈ ਕਿ ਨਿਰਿੰਜਨ ਯਾਦਵ ਸੀ ਜਿਹੜਾ ਉਹਨੂੰ ਸ਼ੱਕ ਸੀ ਕਿ ਉਹਦੀ بیوی ਨਾਲ ਇਹਦਾ ਫੇਰ ਚੱਲਦਾ ਹੈ ਸੋ ਉਸ ਦੇ ਬੇਸ ਤੇ ਇਹਨੂੰ ਆਪਦੇ ਘਰੇ ਬੁਲਾ ਕੇ ਚਾ ਉਸ ਦਿਨ ਸ਼ਰਾਬ ਸ੍ਰੂਪ ਲਾ ਕੇ ਛੱਡ ਪੂਜਾ ਵਾਲੇ ਦਿਨ ਦੀ ਗੱਲ ਹੈ ਉਹਨੂੰ ਬੁਲਾ ਕੇ ਉਹਦੇ ਨਾਲ ਇਹਨੇ ਆਪਦੇ ਇੱਕ ਦੋ ਹੋਰ ਦੋਸਤ ਬੁਲਾਏ ਹੋਏ ਸੀਗੇ ਇੱਕ ਲੜਕਾ ਹੋਰ ਸੀਗਾ ਜੋ ਨਾਬਾਲਗ ਹੈ ਉਹਦਾ ਨਾਮ ਅਜੇ ਨਹੀਂ ਅਸੀਂ 익ਸਪਲੋਸ ਕਰ ਸਕਦੇ ਕੱਲ੍ਹ ਆਪਣੇ ਨਾਮ ਤੁਹਾਨੂੰ ਦੱਸਾਂਗੇ ਤੋ ਉਹਦੇ ਨਾਲ ਲਾ ਕੇ ਉਹਨੂੰ ਚਾਰ ਚਾਰੂ ਗੁਰੂ ਪਲਾ ਕੇ ਫਿਰ ਉਹਦੇ ਉੱਥੇ ਚਾਕੂ ਚੁੱਕ ਮਾਰ ਕੇ ਤੇ ਉਹਦੀ ਫਿਰ ਬੋਡੀ ਇਹਨਾਂ ਨੇ ਤੇ ਕਸਾਬਾਦ ਰੋਡ ਤੇ ਛੱਤੀ ਹੁਣ ਇਹ ਹੈ ਕਿ ਸਾਡੀ ਇਹ ਕਾਮਯਾਬੀ ਹੈ ਕਿ ਇਹ ਚਾਰੇ ਜਾਨੀ ਜਿਹੜੇ ਹੈਗੇ ਆ ਇਹ ਫੜ ਹੀ ਲਏ ਗਏ ਨੇ ਇਹਦੇ ਸਹੇਗੇ ਨੇ ਨਿਰੰਜਨ ਯਾਦਵ ਪੁੱਤਰ ਜੈਚੰਦ ਸੰਜੇ ਕੁਮਾਰ ਪੁੱਤਰ ਸਰਖਾਲੀ ਜੈ ਜੈ ਰਾਮ ਪੁੱਤਰ ਵਿਨੇਸ਼ਾ ਇੱਕ ਮਿਸ਼ਨ ਬੁਮਾਰੇ ਕਾਲਪਨਿਕ ਨਾਮ ਹੈ ਇਹ ਹੈ ਜਿਹੜਾ ਇਹ ਨਾਬਾਲਗ ਹੈ ਕੋਈ ਐਸੀ ਫੜ ਲਿਆ ਹੈ ਬਰਾਮਦਗੀ ਦੇ ਵਿੱਚ ਦੋ ਸੇਬਾ ਬੋਰੀਆਂ ਕੇਬਲ ਤਾਰ ਪਲਾਸਟਿਕ ਦਾ ਟੁੱਟਾ ਟੰਬ ਤੇ ਚਪਨਾ ਉਹਦੀ ਸਰ ਇਹ ਹਰ ਕਿਉਂਕਿ ਸਰ ਇਹ ਪਿਛਲਾ ਬੈਕਗਰਾਉਂਡ ਕੀ ਹੈ ਸਰ इनका ਉਹ ਸਾਰਾ ਹਜੇ ਕਰ ਰਹੇ ਆ ਜੀ ਸਰ ਇਹਦਾ ਰੇਅਰ ਬੋਲਾ ਸੀਗਾ ਕੀ ਕੰਮਕਾਰ ਕਰਦਾ ਸੀ ਇਹ ਉਹ ਇੱਥੇ ਫੈਕਟਰੀ 'ਚ ਕੰਮ ਕਰਦਾ ਸੀ ਫੈਕਟਰੀ 'ਚ ਕੰਮ ਕਰਦਾ ਸੀ ਐਪਿਸੋਪੜਾ ਦਾ ਪੰਜਾਬ ਦਾ ਜਾਂ ਬਾਂਦਵਾਸੀ ਬਿਹਾਰ ਦਾ ਦੂਜੇ ਵੀ ਉਹ ਵੀ ਬਿਹਾਰ ਉਹਦੀ ਦੁਕਾਨੇ ਲਗਾਉਂਦਾ ਸੀ ਪਰਵਾਸੀ ਦੇ ਹਾਂਜੀ ਇਹ ਜਿਹੜਾ ਜਿੱਥੇ ਦਾ ਮਰਡਰ ਕੀਤਾ ਗਿਆ ਮਰਡਰ ਕਰਨ ਤੋਂ ਬਾਅਦ ਕਸਾਬਾਦ ਕਿੱਥਾਂ ਲੈ ਕੇ ਗਏ ਹੋਲੀ ਨੂੰ ਕਿਵੇਂ ਆਏ ਨਿਕਲੇ ਵਾਹਨ ਵਰਤਿਆ ਗਿਆ ਇੱਕੋ ਇੱਕ ਪਹਛਾਇਆ ਨਾ ਮੋਟਰਸਾਈਕਲ ਮੋਟਰਸਾਈਕਲ ਤੇ ਰਹਿ ਗਏ ਸੀ ਮੋਟਰਸਾਈਕਲ ਤੇ ਹੀ ਮੋਟਰਸਾਈਕਲ ਦੇ ਪਿੱਛੇ ਤਾਂ ਹੀ ਉਹ ਬਨ ਕੇ ਬਿਲਕੁਲ ਬੋਰੀ ਚ ਬੰਨ ਕੇ ਲੈ ਕੇ ਉਹਨੂੰ ਕੇਬਲ ਦੀ ਤਾਰ ਨਾਲ ਲਪੇਟ ਕੇ ਉੱਥੇ ਲੈ ਗਏ। ਪਰ ਸ਼ਰਾਬ ਪਿਲਾਣੇ ਨੇ ਨੇ ਬੁਲਾਇਆ ਸੀ। ਬੁਲਾਇਆ ਮਾਰਨ ਲਈ ਸੀਗਾ ਕਿ ਕਾਲੀ ਇੰਟੈਂਸ਼ਨ ਤਾਂ ਮਾਰਨ ਦੀ ਸੀ। ਅਜਾ ਮਤਲਬ ਪਲਾਨ ਪਲਾਨ ਕਰਵਾ ਲਿਆ। ਇਹ ਵੀ ਸ਼ੱਕ ਦੱਸਿਆ ਕਿ ਉਹਦੀ بیوی ਦੇ ਨਾਲ ਇਹਦਾ ਸੀਗਾ अफेयर ਸੀਗਾ। ਇਹ ਬਾਕੀ ਸਹੀ ਗੱਲ ਸੀ ਜਾਂ ਉਹ ਸ਼ੱਕ ਹੀ ਸੀਗਾ? ਇਸ ਦੇ ਆਧਾਰ ਤੇ ਇਹ ਪੰਜਾਬ ਦੇ ਇਹ ਸ਼ੱਕ ਦੇ ਆਧਾਰ ਤੇ ਅਸੀਂ ਇਹ ਤਾਂ ਆਪਾਂ ਹਜੇ ਨਹੀਂ ਕਲੀਅਰ ਕਰ ਸਕਦੇ ਇਸ ਚੀਜ਼ ਨੂੰ। ਸ਼ੱਕ ਮੇਰੇ ਹੱਥ ਕਿੰਨੇ ਸਮੇਂ ਸੇ ਚੱਲ ਰਹੀ ਸੀ ਇਹ ਜੋ ਵੀ ਅਫੇਅਰ ਕੀ ਸੀ। ਕਿੰਨੇ ਸਮੇਂ ਹੁਣ ਕਰਾਂਗੇ ਪੁੱਛ ਗਿਸ਼ਤ ਦੇ ਵਿੱਚ ਸਾਡੇ ਅਸੀਂ ਮੰਗ ਤੇ ਲੈ ਕੇ ਇਹ ਸੀਗੇ ਪੁਰਾਣੇ ਜਾਣਕਾਰ ਜੀ ਇੱਕ ਦੂਜੇ ਦੇ ਜਾਣਕਾਰ ਹਾਂ ਇੱਕੋ ਫੈਕਟਰੀ 'ਚ ਕੰਮ ਕਰਦੇ ਸੀ ਇੱਕੋ ਫੈਕਟਰੀ ਦੇ ਵਿੱਚ ਹੀ ਕੰਮ ਕਰਦੇ ਸੀ ਸਰ ਜਿਹੜਾ ਮਾਲਿਕ ਨਾਬਾਲਿਕ ਮਿਲਿਆ ਉਹ ਮਾਰਨ ਵਾਲਾ ਦਾ ਕੋਈ ਰਿਸ਼ਤੇਦਾਰ ਸੀ ਕਿ ਉਹ ਵਿੱਚ ਕਿਰਾਇਆ ਸੀ ਕਿਰਾਇਦਾ ਸੀ ਕਿਰਾਇਆ ਸੀ ਬਾਕੀ ਤੁਹਾਨੂੰ ਨਹੀਂ ਦੱਸਦਾ ਨਹੀਂ ਸਰ ਪਹਿਲਾਂ ਵੀ ਇਹਨਾਂ ਦੇ ਘਰੇ ਆਉਂਦਾ ਜਾਂਦਾ ਜ਼ਿਆਦਾ ਸੀ ਹਾਂ ਹਾਂ ਜਾਣ-ਪਛਾਨ ਸੀਗੀ ਕਾਈ ਹੋ سر جو بائیپر نکل گئے ہیں سر یہ دو اروپیاں کوئی دو لوگ لے کے گئے ہیں یا اکیلا کسی چیز سے باندھ کے لے گئے کون دو لوگ لے کر گئے ہیں سر یہ اروپی میں سے بائیپر جو نکل گئے ہیں یہ انویسٹیگیشن ڈیپارٹمنٹ دیکھ لنگے سر جیڑا اروپی پہلے بھی کوئی معاملہ در لے کے جی وہ سارا اسی ویریفی کر رہے ہیں او سر ہینڈ گن نیٹ معاملے دے کچھ بتا دو پلیز بھی کیا پتہ گل کی ہے سر وہ پراپر ایک دوبارہ